ਦੋਵਾਂ ਹੱਥ ਜੋੜ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਪ੍ਰਵਾਨ ਕਰੋ ਜੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦੀਆਂ ਸਰਕਾਰਾਂ ਸਾਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਰਹੀਆਂ ਨੇ। ਹਾਂ, ਅਸੀਂ ਅੱਤਵਾਦੀ ਹਾਂ, ਅੱਤਵਾਦੀ ਰਹਾਂਗੇ। ਤੇ ਅੱਤਵਾਦੀ ਕਿਉਂ ਹਾਂ? ਉਹ ਅਸੀਂ ਪੁੱਤਰ ਹਾਂ ਗੁਰੂ ਦਸ਼ਮੇਸ਼ ਜੀ ਦੇ। ਕਿ ਕਹਿੰਦੇ ਆ ਸਾਨੂੰ ਸਰਦਾਰ ਬਾਗੀ, ਹੱਕ ਸੱਚ ਲਈ ਲੜਦੇ ਰਹੇ ਮੁੱਢੋਂ, ਉਹ ਤਾਈਓ ਰਿਹਾ ਸਾਡਾ ਕਿਰਦਾਰ ਬਾਗੀ। ਬਾਬਰ ਨੂੰ ਜਾਬਰ ਕਹਿਣ ਵਾਲੇ ਸਾਡੇ ਪਾਤਸ਼ਾਹ ਨਾਨਕ ਨਿਰੰਕਾਰ ਬਾਗੀ। ਔਰੰਗਜ਼ੇਬ ਨਾਲ ਜਿਨ੍ਹਾਂ ਦੀ ਖੜਕਦੀ ਰਹੀ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਬਾਗੀ, ਬੰਦਾ ਸਿੰਘ ਬਾਗੀ, ਦੀਪ ਸਿੰਘ ਬਾਗੀ, ਉਹ ਬਾਰਾਂ ਮਿਸਲਾਂ ਦੇ ਜਥੇਦਾਰ ਬਾਗੀ, ਫੂਲਾ singh ਬਾਗੀ, ਸ਼ਾਮ singh ਬਾਗੀ, ਨਲੂਆ ਹਰੀ singh ਸਿਪਲ ਸਲਾਰ ਬਾਗੀ। ਓਏ ਬਾਗੀ ਕੇਸਰੀ ਰੰਗ ਸ਼ਹੀਦੀਆਂ ਦਾ, ਸਾਡੇ ਸੀਸ ਤੇ ਸਜੀ ਦਸਤਾਰ ਬਾਗੀ, ਨਾਲ ਲਹੂ ਦੇ ਲਿਖੇ ਇਤਿਹਾਸ ਬਾਗੀ। ਲੋਕੀ ਆਖਦੇ ਨੇ ਸਾਡੇ ਵਿਚਾਰ ਬਾਗੀ। ਉਹ ਜ਼ਾਲਮ ਜ਼ੁਲਮ ਤੋਂ ਜਦੋਂ ਤੱਕ ਵੀ ਨਹੀਂ ਮੁੜਦੇ, ਹੁੰਦੀ ਰਹੂਗੀ ਸਾਡੀ ਤਲਵਾਰ ਬਾਗੀ। ਓਏ ਬਾਗੀ ਬਣਨ ਨੂੰ ਸਾਡਾ ਨਹੀਂ ਜੀ ਕਰਦਾ, ਸਾਨੂੰ ਬਣਾਉਂਦੀ ਆ ਜ਼ਾਲਮ ਸਰਕਾਰ ਬਾਗੀ।